ਸ਼ਿਆਰਪੁਰ ਦੇ ਚੋਰਾ ਦੇ ਹੌਸਲੇ ਇੰਨੇ ਕੁ ਜ਼ਿਆਦਾ ਬਲੰਦ ਹੋ ਚੁੱਕੇ ਨੇ ਕਿ ਹੁਣ ਚੋਰਾ ਵੱਲੋਂ ਚਿੱਟੇ ਦੇਣ ਹੀ ਲੋਕਾਂ ਦੇ ਘਰਾਂ ਦੀਆਂ ਕੰਧਾਂ ਟੱਪ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਗਿਆ ਹੈ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਵਾਰ ਨੰਬਰ 24 ਅਧੀਨ ਆਉਂਦੇ ਮਹੱਲਾ ਦਸ਼ਮੇਸ਼ ਨਗਰ ਵਿਖੇ ਜਿੱਥੇ ਕਿ ਚਿੱਟੇ ਦਿਨ ਹੀ ਚੋਰਾਂ ਨੇ ਘਰ ਦੀ ਕੰਧ ਟੱਪ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਇਸ ਮੌਕੇ ਪੀੜਤ ਵਿਅਕਤੀ ਮੰਗਤ ਰਾਮ ਨੇ ਦੱਸਿਆ ਕਿ ਚੋਰ ਉਹਨਾਂ ਦੇ ਘਰੋਂ ਅਲਮਾਰੀਆਂ ਦੇ ਜਿੰਦਰੇ ਤੋੜ ਕੇ 10 ਟੋਲੇ ਸੋਨਾ ਹਜ਼ਾਰਾਂ ਰੁਪਏ ਦੀ ਨਕਦੀ ਤੇ ਵਿਦੇਸ਼ੀ ਕਰੰਸੀ ਲੈ ਕੇ ਫਰਾਰ ਹੋ ਗਏ ਜਿਸ ਨਾਲ ਉਹਨਾਂ ਦਾ ਕਰੀਬ 10 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਉਹਨਾਂ ਨਾਲ ਹੀ ਦੱਸਿਆ ਕਿ ਚੋਰੀ ਦੀ ਵਾਰਦਾਤ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਜਿਸ ਵਿੱਚ ਚੋਰ ਘਰੋਂ ਛਾਲ ਵਿੱਚ ਸਮਾਨ ਬੰਨ ਕੇ ਫਰਾਰ ਹੁੰਦੇ ਪਏ ਦਿਖਾਈ ਦੇ ਰਹੇ ਨੇ ਉਹਨਾਂ ਦੱਸਿਆ ਕਿ ਇਸ ਬਾਬਤ ਹੁਣਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਤੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਗੱਲਬਾਤ ਜੀ ਅਸੀਂ ਮੈਰਿਜ ਤੇ ਗਏ ਸੀ ਕੱਲ ਸਾਢੇ 11 ਵਜੇ ਤੇ ਮੈਰਿਜ ਤੋਂ ਬਾਅਦ ਅਸੀਂ ਸ਼ਾਮ ਹੀ ਆਏ 5:00 ਵਜੇ 5:00 ਵਜੇ ਆਇਆ ਤੇ ਅਸੀਂ ਚਾਬੀ ਵੇਰੀ ਨਹੀਂ ਮੈਨ ਮਕਾਨ ਦੀ ਪ੍ਰੋਸੀਜਨ ਦਿੱਤੀ ਸੀ ਕੁੰਜੀ ਚਾਬੀ ਅਸੀਂ ਲਈ ਆ ਕੇ ਲੈ ਕੇ ਤੇ ਗੇੜੇ ਜਿਹੜੇ ਖੋਲ੍ਹਿਆ ਤੇ ਅੰਦਰੋਂ ਕੁੰਡੀ ਲੱਗੀ ਹੋਈ ਸੀ ਸਾਨੂੰ ਇੱਥੇ ਡਾਊਟ ਹੀ ਹੋ ਗਿਆ ਵੀ ਅੰਦਰਲੀ ਕੁੰਡੀ ਲੱਗੀ ਵੀ ਇਹ ਕੋਈ ਚੱਕਰ ਹੋ ਗਿਆ ਕੁੜੀ ਸਾਡੇ ਨਾਲ ਆਪੇ ਰੋਣ ਵੀ ਕਹਿੰਦੀ ਵੀ ਤੂੰ ਚੱਕਰ ਹੋ ਗਿਆ ਫਿਰ ਅਸੀਂ ਮੁੰਡੇ ਆਪਣੇ ਗਵਾਂਢੀਆਂ ਦੇ ਆਏ ਉਹਨੂੰ ਪਿੱਛੇ ਚੜ ਕੇ ਦਮ ਨਾਲ ਅੰਦਰ ਐਂਟਰ ਕੀਤੀ ਐਂਟਰ ਖੋਲ ਕੇ ਕੁੰਡਾ ਹੋ ਗਿਆ ਫਿਰ ਜਿਹੜਾ ਕੁੰਡਾ ਹੋਲ ਕੇ ਅੰਦਰ ਅੰਦਰ ਗਏ ਤੇ ਟੁੱਟਾ ਪਿਆ ਸੀ ਲਾਈਟਾਂ ਜਗਦੀਆਂ ਸੀ ਪੱਖੇ ਚੱਲਣ ਡਿਆ ਸੀ ਤੈਂਦਰ ਸਾਹਿਬ ਖਲਾਰਾ ਖਲੋਰਾ ਸਮਾਨ ਉਹਨੇ ਲੌਕਰ ਤੋੜਿਆ ਲੌਕਰ ਤੋੜ ਕੇ ਤਕਰੀਬਨ ਸਾਲ ਤੱਕ 10 ਲੱਖ ਪਲੱਸ ਮੇਨ ਨੁਕਸਾਨ ਹਟਾ ਹੋ ਗਿਆ ਮੇਨ ਕੀ ਕੀ ਲੱਗਿਆ ਅੰਕਲ ਜੀ 16 ਸੀ ਫਿਰ ਕੈਸ਼ ਸੀ ਹਾਂਜੀ ਡਾਲਰ ਸੀ ਆਪਣੇ ਕਰਾ ਥੋੜੀ ਜੀ ਉਹ ਲੈ ਗਏ ਸੋਨਾ ਕਿੰਨੇ ਕਤੋ ਦਾ ਸੀ 10 ਤੋਂ ਉੱਪਰ ਹੀ ਸੀ ਕਿੰਨਾ ਕ ਨੁਕਸਾਨ ਹੋਇਆ ਜੀ ਹਾਂਜੀ ਕਿੰਨਾ ਕ ਨੁਕਸਾਨ ਹੋਇਆ ਟੋਟਲ ਨੁਕਸਾਨ ਟੋਟਲ 10 ਲੱਖ ਤੋਂ ਉੱਪਰ ਹੀ ਆ ਤੇ ਪੁਲਿਸ ਨੂੰ ਇਤਲਾਹ ਦਿੱਤੀ ਸੀ ਹਾਂਜੀ ਹਾਂਜੀ ਕੰਪਲੇਂਟ ਰਸਮੀ ਲਿਖਾਈ ਸੀ ਪੁਲਿਸ ਆਈ ਸੀ ਉਹ ਦੇਖੀ ਉਹਨਾਂ ਨੇ ਉਹਨੂੰ ਕਟੇਜ਼ ਵੀ ਦਿਖਾਈ ਆਪਣੀ ਸਾਡੇ ਕੈਮਰੇ ਲੱਗੇ ਸੀ ਗੋਡੀਆਂ ਦੇ ਉਹਦੇ ਵਿੱਚ ਉਹਨਾਂ ਨੇ ਦੇਖਿਆ ਉਹਨਾਂ ਨੇ ਪਛਾਣ ਵੀ ਲਿਆ ਉਹ ਕਹਿੰਦੇ ਫੜਣੀ ਹੁੰਦਾ ਇਹ ਕਈ ਵਾਰ ਅੱਗੇ ਵੀ ਚੋਰੀਆਂ ਕੀਤੀਆਂ ਨੇ ਤੇ ਕਹਿੰਦਾ ਇਹ ਉਹੀ ਆ ਦੋ ਜਣੇ ਦੋ ਜਣੇ ਸੀ ਆਪਸ ਵਿੱਚ ਕਹਿੰਦੇ ਉਹੀ ਆ ਉਹੀ ਆ ਇੰਝਾ ਕੱਲ ਆਪੇ ਕਿਸੇ ਸੜੀ ਵਿੱਚ ਕਿੰਨੇ ਚੋਰ ਨਜ਼ਰ ਆ ਰਹੇ ਆ ਉਹਦੇ ਵਿੱਚ ਇਕੱਲਾ ਇੱਕੋ ਹੀ ਆ ਰਿਹਾ ਜੀ ਕੋਈ ਉਹ ਐਂਟਰ ਵੀ ਕੀਤਾ ਤੇ ਇਹ ਲੱਗ ਗਿਆ ਬਾਹਰ ਸਾਮਾਨ ਇਕੱਠਾ ਕਰਕੇ ਉਹ ਡਿੱਗੀ ਜੀ ਬਣਾ ਕੇ ਤੇ ਇੱਕ ਸ਼ਾਲ ਦੇ ਵਿੱਚ ਸਾਡੀ ਬੇਟੀ ਦਾ ਸ਼ਾਲ ਸੀ ਉਹਦੇ ਵਿੱਚ ਇੱਕ ਸਮਾਲੇ ਪੇੜ ਕੇ ਜਾ ਰਿਹਾ ਸੀ ਇੱਧਰ ਦੀ ਜਾ ਰਿਹਾ ਸੀ ਤੇ ਇੱਧਰ ਦੀ ਆਇਆ ਸੀ ਤੇ ਇੱਧਰ ਨੂੰ ਜਾ ਰਹੀ ਤੇ ਆਪਣਾ ਪਰਨਾ ਛੱਡ ਗਿਆ ਜੀ ਆਪਣਾ ਪਰਨਾ ਛੱਡ ਗਿਆ ਉਹ ਇੱਥੇ ਆਪਣੇ ਆਏ ਤੁਹਾਨੂੰ ਕਿਸੇ ਤੇ ਸ਼ੱਕ ਵਗੈਰਾ ਜਾ ਕੋਈ ਤੇ ਕੁਝ ਸ਼ੱਕ ਹੈ ਡਾਊਟ ਡਾਊਟ ਸਨ ਹੈ ਜੀ ਦੇਖਿਆ ਨਹੀਂ ਕਿ ਉਹ ਹਾਂਜੀ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਉਹਨੂੰ ਘੱਟ ਜਲਦ ਜਲ ਫੜਿਆ ਜਾਵੇ ਸਾਡਾ ਜਿਹੜਾ ਸਮਾਨ ਵਾਪਸ ਕੀਤਾ ਜਾ ਰਿਹਾ ਇਸ ਦੌਰਾਨ ਵਾਰਦੇ ਕਾਉਂਸਲਰ ਪਵਿੱਤਰਦੀਪ ਲੁਭਾਣਾ ਨੇ ਕਿਹਾ ਕਿ ਇਸ ਬਾੜ ਵਿੱਚ ਰੋਜ਼ਾਨਾ ਹੀ ਚੋਰੀਆਂ ਦਾ ਟਰਾਂਮਾ ਵਾਪਰਦਿਆਂ ਨੇ ਹੁਣ ਆ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਪੁਲਿਸ ਨੂੰ ਇਸ ਏਰੀਆ ਵਿੱਚ ਗਸ਼ਤ ਵਧਾਉਣੀ ਚਾਹੀਦੀ ਹੈ ਕੋ ਸ਼ਹਿਰ ਦੇ ਨਾਮ ਨਾਲ ਮੈਂ ਆਪਣੇ ਵਾਰਡ ਦੀ ਵੀ ਗੱਲ ਕਰਦਾ ਵੀ ਕੰਟੀਨਿਊਸਲੀ ਮੇਰੇ ਵਾਰਡ ਵਿੱਚ ਦੋ ਤੋਂ ਤਿੰਨ ਚੋਰੀਆਂ ਜਿਹੜੀਆਂ ਤਕਰੀਬਨ ਵਾਰਦਾਤਾ ਉਹ ఎవਰੀਡੇ ਹੈਪਨਿੰਗ ਹੈ ਇੱਥੇ ਦੀ ਤੇ ਰੋਜ਼ ਹੁੰਦੀਆਂ ਔਰ ਪੁਲਿਸ ਪ੍ਰਸ਼ਾਸਨ ਦੇ ਕੰਨਾਂ ਦੇ ਉੱਤੇ ਜੋ ਨਹੀਂ ਸਰਕੀ ਮੈਂ ਜਿਹੜਾ ਇਹ ਇਨਸਟੈਂਸ ਇੱਥੇ ਆਪਾਂ ਖੜੇ ਆ ਹੁਣ ਇਹ ਦੁਪਹਿਰ ਦੇ 1:30 ਵਜੇ ਹੋਇਆ ਔਰ ਉਸ ਚੋਰ ਦੇ ਇੰਨੇ ਕੁ ਜ਼ਿਆਦਾ ਮਤਲਬ ਕਹਿ ਸਕਦੇ ਹਾਂ ਵੀ ਹੱਥ ਖੁੱਲਾ ਸੀ ਉਹ ਬੰਦਾ 27 ਤੋਂ 28 ਮਿੰਟ ਇਸ ਘਰ ਦੇ ਅੰਦਰ ਰਿਹਾ 1.5 ਤੋਂ 2 ਜੇ ਬੰਦਾ ਆਪਣਾ ਦਿਨਿੰਦ ਕਰਨੀ ਛੱਡ ਕੇ ਜਾ ਸਕਦਾ ਕਿਤੇ ਖਾਲੀ ਤਾਂ ਫਿਰ ਸ਼ਾਮ ਨੂੰ ਬੰਦਾ ਰਾਤ ਨੂੰ ਕਿੱਥੇ ਜਾਊਗਾ ਹਰ ਇੱਕ ਦੀ ਆਪਣੀ ਰਿਸ਼ਤਦਾਰੀਆਂ ਆ ਬੰਦੇ ਦਾ ਸਮਾਜ ਵਿੱਚ ਵਿਚਰਨਾ ਹੁੰਦਾ ਬੰਦੇ ਨੇ ਕਿਤੇ ਨਾ ਕਿਤੇ ਜਾਣਾ ਹੁੰਦਾ ਔਰ ਪੁਲਿਸ ਜਿਹੜੀ ਆ ਉਹ ਖੈਰਾ ਸਾਹਿਬ ਵਰਗੇ ਨੂੰ ਭਾਨੇ ਸਿੱਧੂ ਵਰਗੇ ਨੂੰ ਫੜਨ ਤੇ ਲੱਗੀ ਹੈ ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਮਤਲਬ ਪਾਕਿਸਤਾਨ ਵਰਗੇ ਹਾਲਾਤ ਹੋ ਗਏ ਸਾਡੇ ਬਾੜ ਦੇ ਵਿੱਚ ਕੱਲ ਪਰਸੋਂ ਦੀ ਮੈਂ ਗੱਲ ਕਰਦਾ ਪਿਪਲਾਂ ਦੀ ਚੋਰੀ ਹੋਈ ਇੱਕ ਮੇਰੇ ਘਰ ਦੇ ਨਾਲ ਹੀ ਇੱਕ ਗ੍ਰੀਨ ਐਵੇਨਿਊ ਕਲੋਨੀ ਆ ਉੱਥੇ ਚੋਰੀ ਹੋਈ ਅੱਜ ਇੱਥੇ ਹੋ ਗਈ ਮੈਨੂੰ ਸਮਝ ਨਹੀਂ ਲੱਗਦਾ ਵੀ ਆਪਾਂ ਕਰੀਏ ਕੀ ਔਰ बार-बार ਹਾਊਸ ਦੇ ਵਿੱਚ ਔਰ ਬਾਰ-ਬਾਰ ਜਰੂਰ ਵੀ ਕਿਸੇ ਵੀ ਅਥਾਰਟੀ ਦੇ ਨਾਲ ਮੇਰੀ ਗੱਲ ਹੁੰਦੀ ਹੈ ਰਿਕਾਰਡ ਦੇ ਉੱਤੇ ਆ ਵੀ ਮੈਂ ਬੜਾ ਇਹਨਾਂ ਨੂੰ ਜ਼ੋਰ ਪਾਉਣਾ ਵੀ ਮੇਰਾ ਜਿਹੜਾ ਵਾਰਡ ਹੈ ਉਹ ਆਊਟਰ ਵਾਰਡ ਆ ਵੀ ਨਾਲ ਹੀ ਸ਼ਾਮ ਤੋਂ ਰਾਤ ਕਿਹ ਕਾ ਸ਼ੁਰੂ ਹੋ ਜਾਂਦਾ ਖੁੱਲਾ-ਖੁੱਲਾ ਏਰੀਆ ਵੀ ਉਹਦੇ ਨਾਲ ਤਕਰੀਬਨ ਵੀ ਇੱਥੇ ਪੀਸੀਆ ਦੀ ਪੈਟਰੋਲਿੰਗ ਚਾਹੀਦੀ ਹੈ ਇੱਕ ਅੱਧਾ ਦਿਨ ਹੁੰਦੀ ਹੈ ਮੁੜ ਕੇ ਬੰਦੇ ਆਣੋਂ ਹਟ ਜਾਂਦੇ ਤਾਂ ਬੜਾ ਬੁਰੇ ਹਾਲਾਤ ਹੈ ਇਦਾਂ ਲੱਗਦਾ ਵੀ ਆਪਾਂ ਜਿਹੜਾ ਕਿ ਬੰਗਲਾਦੇਸ਼ ਪਾਕਿਸਤਾਨ ਚ ਘੁੰਮਦੇ ਪਏ ਵੀ ਉਹ ਹਾਲਾਤ ਹੋਏ ਪਏ ਆ